ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਂ ਪੋਸਟ ਪਾਉਣ ਲੱਗੇ ਹਾਂ ਤੇ ਅੱਜ ਅਸੀਂ ਇੱਕ ਹੋਰ ਨਵੀਂ ਜਾਣਕਾਰੀ ਦੇਣ ਲੱਗੇ ਹਾਂ। ਵੱਖੋ ਵੱਖ ਤਰ੍ਹਾਂ ਦੀਆਂ ਅਸੀਂ ਜਾਣਕਾਰੀਆਂ ਦਿੰਦੇ ਹਾਂ ਹਰ ਰੋਜ਼। ਅੱਜ ਅਸੀਂ ਜਿਹੜੀਆਂ ਪੇਂਡੂ ਖੇਤਰ ਦੀਆਂ ਪੱਕੀਆਂ ਗਲੀਆਂ ਬਣਦੀਆਂ, ਅਸੀਂ ਉਹਦੇ ਤੇ ਜਾਣਕਾਰੀ ਦੇ ਰਹੇ ਹਾਂ। ਵੀ ਮੰਨ ਕੇ ਚੱਲੋ ਤੁਹਾਡੇ ਬਾਰ ਦੇ ਵਿੱਚ ਗਲੀ ਬਣਨੀ ਹੈ, ਤਾਂ ਗਲੀ ਬਣੀ ਨੂੰ ਮੰਨ ਕੇ ਚੱਲੋ 20 ਸਾਲ ਹੋ ਗਏ, ਤਾਂ ਗਲੀ ਸਿਰਫ ਫੁੱਟ, 1.5 ਫੁੱਟ ਜਾਂ 1.25 ਫੁੱਟ ਹੀ ਉੱਚੀ ਹੋ ਸਕਦੀ ਹੈ, ਬਾਹਲੀ ਗਲੀ ਉੱਚੀ ਨਹੀਂ ਹੋ ਸਕਦੀ, ਕਿਉਂਕਿ ਇਹ ਸਰਕਾਰ ਦਾ ਰੂਲ ਆ ਵੀ ਸਰਕਾਰ ਘਰ ਨਹੀਂ ਕਿਸੇ ਦੇ ਨੀਵੇਂ ਕਰਦੀ। ਇਹ ਸਰਕਾਰ ਦਾ ਇੱਕ ਰੂਲ ਹੈ ਵੀ ਬਾਹਲੀਆਂ ਗਲੀਆਂ ਉੱਚੀਆਂ ਨਹੀਂ ਕਰਦੀ ਹੁੰਦੀ। ਇਹ ਇੱਕ ਕਾਨੂੰਨ ਆ ਵੀ ਥੋੜ੍ਹੀ ਬਹੁਤੀ ਗਲੀ ਉੱਚੀ ਹੁੰਦੀ ਹੁੰਦੀ ਹੈ 20 ਸਾਲਾਂ ਦੇ ਵਿੱਚ ਦੀ, ਤਾਂ ਨੌਲੇਜ ਰੱਖਿਆ ਕਰੋ। ਸਾਡੇ ਪਿੰਡ ਦੇ ਵਿੱਚ ਗਲੀ ਬਣ ਗਈ ਸੀਗੀ ਤੇ ਮਤਲਬ ਉਹਨਾਂ ਦੇ ਨਾਲੀ ਹੈ ਜਿਹੜੀ ਉਹ ਬਾਹਰ ਤੋਂ, ਉਹਨਾਂ ਦੇ ਘਰ ਤੋਂ ਉੱਚੀ ਬਣ ਗਈ ਸੀ। ਤਾਂ ਉਦੋਂ ਬਾਅਦ ਇੱਕ ਮਹਿਕਮਾ ਹੁੰਦਾ ਹੈ, ਮਾਲ ਮਹਿਕਮੇ ਦੇ ਵਿੱਚ ਇੱਕ ਜੇਈ ਹੁੰਦਾ, ਉਹ ਪਾਸ ਕਰਦਾ ਆ ਕੇ ਵੀ ਗਲੀ ਇਹ ਬਣੀ ਕਿਵੇਂ ਹੈ। ਤਾਂ ਉਹਨਾਂ ਨੇ ਕਿਹਾ ਵੀ ਸਾਡੇ ਭਾਈ ਘਰ ਤੋਂ ਨਾਲੀ ਹੈ ਜਿਹੜੀ ਉਹ ਉੱਚੀ ਬਣ ਗਈ ਹੈ, ਸਾਡੇ ਘਰ ਦਾ ਪਾਣੀ ਨਹੀਂ ਨਿਕਲਦਾ। ਤਾਂ ਨਵੀਂ ਨਾਲੀ ਪੱਟ ਕੇ ਦੁਬਾਰਾ ਉਹਨਾਂ ਦੇ ਘਰ ਦਾ ਪਾਣੀ ਨਿਕਲਦਾ ਕਰਿਆ। ਇਹ ਸਾਡੇ ਮਤਲਬ ਵੀ ਇੱਕ ਕਾਨੂੰਨ ਹੈ। ਮਾਲ ਮਹਿਕਮੇ ਦੇ ਵਿੱਚ ਜਿਹੜੇ ਅਫਸਰ ਹੁੰਦੇ ਆ, ਉਹਨਾਂ ਦੇ ਬਾਰੇ ਤੁਸੀਂ ਜਾਣਕਾਰੀ ਲਿਆ ਕਰੋ। ਜੋ ਕਿ ਬਾਹਲੀ ਜੇ ਉੱਚੀ ਨਾਲੀ ਬਣ ਗਈ ਮੰਨ ਕੇ ਚੱਲੋ ਤੁਹਾਡੇ ਘਰ ਤੋਂ, ਤਾਂ ਤੁਸੀਂ ਉਹਨੂੰ ਪਟਾ ਕੇ ਨੀਵੀਂ ਕਰਾ ਸਕਦੇ ਆ। ਇਹ ਮਤਲਬ ਵੀ ਸਾਡੇ ਸਰਕਾਰਾਂ ਦਾ ਰੂਲ ਆ ਵੀ ਕਿਸੇ ਦਾ ਘਰ ਨਹੀਂ ਸਰਕਾਰ ਨੀਵਾਂ ਕਰਦੀ ਹੁੰਦੀ। ਤੁਹਾਡੇ ਘਰ ਦਾ ਜਿਹੜਾ ਪਾਣੀ ਹੈ ਸਰਕਾਰ ਨੇ ਕੱਢਣਾ ਹੁੰਦਾ, ਘਰਾਂ 'ਚ ਪਾਣੀ ਨਹੀਂ ਸਰਕਾਰ ਵਾੜਦੀ ਗੀ। ਥੋੜ੍ਹੀ ਬਹੁਤੀ ਗਲੀ ਉੱਚੀ ਹੋ ਸਕਦੀ ਹੈ, ਇਹ ਨਹੀਂ ਵੀ ਹੁੰਦਾ ਵੀ ਚਾਰ ਘਰ ਉੱਚੇ ਆ ਤਾਂ ਉਹ ਆਪਦੀ ਮਰਜ਼ੀ ਨਾਲ ਗਲੀ ਬਣਾ ਲੈਣਗੇ, ਉਹ ਕਹਿ ਦੇਣਗੇ ਵੀ ਸਾਡੇ ਘਰਾਂ ਦੇ ਲੈਵਲ 'ਚ ਹੀ ਨਾਲੀ ਉੱਚੀ ਬਣਾਓ। ਇਸ ਵਾਸਤੇ ਅੱਜ ਲੋਕਾਂ ਨੂੰ ਇਸ ਵੱਲ ਦੀ ਜਾਣਕਾਰੀ ਨਹੀਂ, ਤਾਂ ਇਸ ਵਾਸਤੇ ਅਸੀਂ ਅੱਜ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਜਦੋਂ ਗਲੀ ਕੋਈ ਬਣਦੀ ਹੈ, ਬਾਹਲੀ ਉੱਚੀ ਕੋਈ ਨਹੀਂ ਬਣਾ ਸਕਦੇ, ਚਾਹੇ 10 ਘਰ ਤੁਹਾਡੇ ਉੱਚੇ ਹੈ, ਚਾਰ ਪੰਜ ਨੀਵੇਂ ਆ, ਨੀਵਿਆਂ ਘਰਾਂ ਦਾ ਲੈਵਲ ਲੈ ਕੇ ਨਾਲੀਆਂ ਬਣਦੀਆਂ ਕਿ ਸਰਕਾਰ ਤੁਹਾਡੇ ਘਰਾਂ ਵਿੱਚ ਪਾਣੀ ਨਹੀਂ ਵਾੜ ਸਕਦੀ। ਇਹ ਸਰਕਾਰ ਦਾ ਕਾਨੂੰਨ ਹੈ। ਉਦੋਂ ਬਾਅਦ ਜਿਹੜੀਆਂ ਗਲੀਆਂ ਪੱਕੀਆਂ ਬਣ ਜਾਂਦੀਆਂ, ਜੇ ਮੰਨ ਕੇ ਚੱਲੋ ਵੀ ਜਿਹੜੇ ਪੱਕੀ ਗਲੀ ਤੇ ਕੋਈ ਮਿੱਟੀ ਨਹੀਂ ਸਿੱਟ ਸਕਦਾ। ਕਈ ਵਾਰੀ ਹੁੰਦਾ ਵੀ ਪਿੰਡਾਂ ਦੇ ਵਿੱਚ ਪੱਕੀਆਂ ਗਲੀਆਂ ਤੇ ਅਗਲੇ ਮਿੱਟੀ ਸਿੱਟ ਲੈਂਦੇ ਆ, ਸੜਕ ਹੈ, ਚਾਹੇ ਉੱਥੇ ਇੱਟਾਂ ਦਾ ਖੜਵੰਜਾ ਲੱਗਿਆ, ਚਾਹੇ ਇੰਟਰਲੌਕ ਲੱਗੀ ਆ, ਉੱਥੇ ਆਪਦੀ ਮਰਜ਼ੀ ਨਾਲ ਕੋਈ ਮਿੱਟੀ ਨਹੀਂ ਸਿੱਟ ਕੇ ਉੱਚੀ ਨਹੀਂ ਕਰ ਸਕਦਾ ਆਪਦੇ ਬਾਰ ਦੇ ਵਿੱਚੋਂ। ਖੜਵੰਜੇ ਦੇ ਉੱਤੇ, ਸੜਕ ਦੇ ਉੱਤੇ ਕੋਈ ਮਿੱਟੀ ਨਹੀਂ ਸਿੱਟ ਸਕਦਾ ਆਪਦੀ ਮਰਜ਼ੀ ਨਾਲ, ਇਹ ਕਾਨੂੰਨ ਹੈ। ਅਸੀਂ ਲੋਕਾਂ ਨੂੰ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਅਸੀਂ ਆਪ ਜੀ ਦੇ ਨਗਰ ਦੇ ਵਿੱਚ ਖੜਵੰਜੇ ਤੇ ਮਿੱਟੀ ਸਿੱਟਤੀ ਸੀਗੀ 2-2, 2.5-2.5 ਫੁੱਟ, ਤਾਂ ਅਸੀਂ ਸੰਘਰਸ਼ ਕੀਤਾ, ਤਾਂ ਉਸ ਮਿੱਟੀ ਨੂੰ ਅਸੀਂ ਚੱਕਿਆ ਸੀ ਉਸ ਵਕਤ ਸਾਬਕਾ ਸਰਪੰਚ ਮੋਦਨ ਸਿੰਘ ਮੌਕੇ। ਅਸੀਂ ਚਾਹੁੰਦੇ ਕਿ ਜਿਹੜੇ ਸਾਡੇ ਕੋਲੇ ਗੁਣ ਹੈ, ਮਤਲਬ ਵੀ ਅਸੀਂ ਲੋਕਾਂ ਨੂੰ ਦੇ ਦਈਏ, ਕਿਉਂਕਿ ਇਸ ਦੇ ਪਿੰਡਾਂ ਦੇ ਵਿੱਚ ਕੀ ਹੁੰਦਾ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਾਨੂੰਨ ਦਾ। ਕਾਨੂੰਨ ਤੋਂ ਜਦੋਂ ਲੋਕਾਂ ਨੂੰ ਜਾਣਕਾਰੀ ਹੋਊਗੀ ਤਾਂ ਲੋਕ ਆਪਦਾ ਬਚਾਅ ਕਰ ਲੈਣਗੇ। ਪੱਕੀ ਗਲੀ ਤੇ ਕੋਈ ਮਿੱਟੀ ਸਿੱਟ ਕੇ ਗਲੀ ਆਪਣੇ ਆਪ ਉੱਚੀ ਨਹੀਂ ਕਰ ਸਕਦਾ, ਇਹ ਮਤਲਬ ਵੀ ਇੱਕ ਕਾਨੂੰਨ ਹੈ। ਜਦੋਂ ਪੱਕੀ ਗਲੀ ਬਣ ਗਈ, ਤਾਂ ਤੁਹਾਡੇ ਘਰ ਤੋਂ ਮਤਲਬ ਵੀ ਕੋਈ ਨਾਲੀ ਉੱਚੀ ਨਹੀਂ ਬਣਾ ਸਕਦਾ, ਬਾਹਲੀ ਉੱਚੀ ਨਹੀਂ ਬਣਾ ਸਕਦਾ, ਫੁੱਟ ਸਵਾ ਫੁੱਟ ਹੀ ਨਾਲੀ ਗਲੀ ਉੱਚੀ ਹੋ ਸਕਦੀ ਹੈ, ਬਾਹਲੀ ਨਹੀਂ ਕੋਈ ਕਰ ਸਕਦਾ ਗਾ। ਜਾਣੀ ਕਿ ਇਹ ਜਿਹੜੀਆਂ ਜਾਣਕਾਰੀਆਂ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਦਿੱਤੀਆਂ ਜਾਣ ਤੇ ਤੁਸੀਂ ਆਪਦਾ ਆਪਦਾ ਘਰਾਂ ਦਾ ਬਚਾਅ ਕਰ ਲਓ, ਆਪਦੇ ਨਗਰ ਦਾ ਬਚਾਅ ਕਰ ਲਓ, ਕਿਉਂਕਿ ਇਹ ਜਾਣਕਾਰੀ ਹੁੰਦੀ ਨਹੀਂ। ਜਿਹੜੇ ਹੁਣ ਮੈਂਬਰ ਬਣ ਜਾਂਦੇ ਆ, ਇਹ ਜਾਣਕਾਰੀ ਤਾਂ ਕੋਈ ਲੈਂਦੇ ਨਹੀਂ, ਬਸ 5 ਸਾਲ ਉਹੀ ਲੰਘਾ ਲੈਂਦੇ ਆ, ਜਾਣਕਾਰੀ ਤਾਂ ਕੋਈ ਲੈਂਦੇ ਨਹੀਂ। ਸਾਡੇ ਕੋਲੇ ਜਿਹੜੀ ਜਾਣਕਾਰੀ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਦਈਏ, ਪਿੰਡ ਦੇ ਲੋਕਾਂ ਨੂੰ ਦਈਏ, ਜਿਹੜਾ ਪੱਕਾ ਖੜਵੰਜਾ ਬਣ ਜਾਂਦਾ, ਇੰਟਰਲੌਕ ਲੱਗੀ ਹੈ, ਚਾਹੇ ਬੱਜਰੀ ਵਾਲੀ ਸੜਕ ਬਣੀ ਹੈ, ਉਹਦੇ ਉੱਤੇ ਕੋਈ ਮਿੱਟੀ ਨਹੀਂ ਸਿੱਟ ਸਕਦਾ, ਇਹ ਕਾਨੂੰਨ ਹੈ। ਮਿੱਟੀ ਸਿੱਟ ਕੇ ਆਪਦੀ ਆਪਦੀ ਮਰਜ਼ੀ ਨਾਲ ਉੱਚੀ ਨਹੀਂ ਕਰ ਸਕਦਾ। ਹਾਂ, ਜੇ ਸੜਕ ਬਣਦੀ ਹੈ, ਜਦੋਂ ਮਹਿਕਮਾ ਸੜਕ ਬਣਾਉਂਦਾ, ਉਹ ਗੱਲ ਵੱਖਰੀ ਆ, ਉਦੋਂ ਮਤਲਬ ਵੀ ਮਹਿਕਮਾ ਬਾਹਲੀ ਉੱਚੀ ਵੀ ਨਹੀਂ ਕਰ ਸਕਦਾ, ਉਸ ਹਿਸਾਬ ਦੇ ਨਾਲ ਹੁੰਦੀ ਹੈ ਗਲੀ ਉੱਚੀ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਹਨਾਂ ਗੱਲਾਂ ਵਿੱਚ ਧਿਆਨ ਰੱਖਿਆ ਕਰੋ, ਬਾਹਲੀਆਂ ਗਲੀਆਂ ਜਿਹੜੀਆਂ ਉੱਚੀਆਂ ਨਹੀਂ ਹੋ ਸਕਦੀਆਂ, ਤੁਹਾਡੇ ਘਰਾਂ 'ਚ ਸਰਕਾਰ ਪਾਣੀ ਨਹੀਂ ਵਾੜ ਸਕਦੀ, ਬਾਹਲੀਆਂ ਉੱਚੀਆਂ ਗਲੀਆਂ ਨਹੀਂ ਬਣ ਸਕਦੀਆਂ, ਇਹਦੇ ਵਿੱਚ ਵੀ ਤੁਸੀਂ ਆਪਣੇ ਆਪ ਦਾ ਧਿਆਨ ਰੱਖਿਆ ਕਰੋ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।